ਪੰਜਾਬ 'ਚ ਇੱਕ ਤੋਂ ਬਾਅਦ ਇੱਕ ਅਮਾਨਤ ਖਿਆਨਤ ਦੇ ਮਸਲੇ ਸਾਹਮਣੇ ਆ ਰਹੇ ਨੇ। ਜੇਕਰ ਤੁਸੀਂ ਵੀ gold loan ਲਿਆ ਹੋਇਆ ਵਾ ਤੇ ਇਸ ਖਬਰ ਦੇ ਉੱਤੇ ਜ਼ਰੂਰ ਗੌਰ ਕਰ ਲਓ, ਇਸ ਵੀਡੀਓ ਨੂੰ ਮਿਸ ਨਾ ਕਰਨਾ, ਕਿਉਂਕਿ ਜੋ ਕੁਝ ਇਹਨਾਂ ਨਾਲ ਹੋ ਗਿਆ ਹੈ, ਕਿਤੇ ਤੁਹਾਡੇ ਨਾਲ ਨਾ ਹੋ ਜਾਵੇ। ਸੋ ਗੱਲ ਕਰਨ ਜਾ ਰਹੇ ਹਾਂ ਜੀ ਜਲੰਧਰ ਦੇ ਮੰਨਾਪੁਰਮ gold loan ਦੀ ਬ੍ਰਾਂਚ ਦੀ।
ਮੈਂ ਆਪਣਾ ਲੋਨ ਟਾਈਮ ਸਿਰ ਪੇ ਕਰ ਰਹੀ ਹਾਂ ਤੇ ਹੁਣ ਮੈਨੂੰ ਜਾ ਕੇ ਪਤਾ ਲੱਗਾ ਕਿ ਮੇਰਾ ਗੋਲਡ 24 ਗ੍ਰਾਮ ਵਿੱਚੋਂ ਮਿਸਿੰਗ ਆ।
ਸੋ ਦੱਸਿਆ ਜਾ ਰਿਹਾ ਜੀ ਕਿ ਇਸ ਬ੍ਰਾਂਚ ਦੇ ਵਿੱਚ, ਜੋ ਕਿ ਜਲੰਧਰ ਦੇ ਪਠਾਨਕੋਟ ਚੌਂਕ ਤੇ ਹੈ, ਉਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਦੇ ਨਾਲ ਲੋਕਾਂ ਦੀ ਪੂੰਜੀ ਲੁੱਟ ਗਈ ਹੈ। ਬੰਦਾ gold loan ਕਿਉਂ ਲੈਂਦਾ ਹੈ? ਉਸ ਵੇਲੇ ਲੈਂਦਾ ਹੈ ਕਿ ਜਦੋਂ ਉਸ ਨੂੰ ਪਤਾ ਹੈ ਕਿ ਉਸਨੇ ਕਰਜ਼ ਚੁਕਾ ਦੇਣਾ ਹੈ ਤੇ ਉਸਨੇ ਆਪਣੀ ਸੇਵਿੰਗ ਨਾਲ ਜਿਹੜਾ ਸੋਨਾ ਰੱਖਿਆ ਹੋਇਆ ਹੈ, ਉਸ ਦੇ ਉੱਤੇ ਉਹ ਲੋਨ ਲੈ ਲੈਂਦਾ ਹੈ ਤਾਂ ਕਿ ਕੁਝ ਸਮੇਂ ਬਾਅਦ ਕਿਸ਼ਤਾਂ 'ਚ ਪੈਸੇ ਚੁਕਾ ਕੇ ਆਪਣਾ ਸੋਨਾ ਵਾਪਸ ਹਾਸਲ ਕਰ ਲਏਗਾ। ਪਰ ਇੱਥੇ ਤਾਂ ਕੁਝ ਹੋਰ ਹੀ ਹੋ ਗਿਆ। ਕਹਿੰਦੇ ਨੇ ਜੀ, "घर पर पड़ा हो सोना, फिर काहे को रोना।" ਸੋ ਇਹੋ ਜਿਹਾ ਸਲੋਗਨ ਵਾਲੀ ਐਡ ਦੇਖ ਕੇ ਲੋਕ ਲੋਨ ਲੈਣ ਚੱਲ ਗਏ ਸੀ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਸੋਨਾ ਘਰ ਪੇ ਪੜਾ ਕਿ ਨਹੀਂ ਪੜਾ। ਪਰ ਜਿੱਥੇ ਉਹ ਦੇ ਕੇ ਆਏ ਨੇ, ਅਬ ਵਹਾਂ ਸੋਨਾ ਨਹੀਂ ਪੜਾ, ਕਿਉਂਕਿ ਉੱਥੇ ਇੱਕ ਅਜਿਹੀ ਵਾਰਦਾਤ ਹੋ ਗਈ ਹੈ ਕਿ ਲੋਕਾਂ ਦਾ ਸੋਨਾ ਹੀ ਕਹਿੰਦੇ ਕਿਸੇ ਸਟਾਫ ਨੇ ਉੱਥੋਂ ਗਾਇਬ ਕਰਤਾ ਹੈ ਤੇ ਉਲਟਾ ਉਸ ਸੋਨੇ ਦੇ ਗਾਇਬ ਹੋਣ ਦੇ ਨਾਲ ਉਹਨਾਂ ਲੋਕਾਂ ਨੂੰ ਰਗੜਾ ਲੱਗ ਗਿਆ ਹੈ, ਜਿਨ੍ਹਾਂ ਨੇ ਸੋਨੇ ਦੇ ਉੱਤੇ ਲੋਨ ਲਿਆ ਸੀ, ਕਿਸ਼ਤਾਂ ਚੁਕਾ ਰਹੇ ਸੀ। ਇਹ ਸਾਰਾ ਮਸਲਾ ਉਦੋਂ ਉਜਾਗਰ ਹੋਇਆ ਜਦੋਂ ਕਿ ਇੱਕ ਬੀਬੀ ਉੱਥੇ ਗਈ ਤੇ ਉੱਥੇ ਇੱਕ ਸ਼ਖਸ ਸਟਾਫ ਦੇ ਨਾਲ ਭਿੜ ਰਿਹਾ ਸੀ, ਉਸ ਦਾ ਸੋਨਾ ਗਾਇਬ ਹੈ। ਉਹ ਬੀਬੀ ਦੇ ਵੀ ਗੱਲ ਕੰਨੀਂ ਪੈ ਗਈ, ਉਹ ਕਹਿੰਦੀ, "ਮੇਰਾ ਵੀ ਸੋਨਾ ਚੈੱਕ ਕਰਾਓ," ਤੇ ਪਤਾ ਲੱਗਿਆ ਉਸ ਦਾ ਸੋਨਾ ਵੀ ਗਾਇਬ ਸੀ। ਸੋ ਕੁੱਲ ਮਿਲਾ ਕੇ ਜੇਕਰ ਤੁਸੀਂ ਵੀ gold loan ਲਿੱਤਾ ਵਾ ਜਾਂ gold loan ਲੈਣ ਦੀ ਸੋਚ ਰਹੇ ਹੋ ਤਾਂ ਸੋਚ ਸਮਝ ਕੇ, ਔਰ ਜੇਕਰ gold loan ਲੈ ਚੁੱਕੇ ਹੋ gold loan, ਤਾਂ ਫਿਰ ਆਪਣੀ ਗਹਿਣੇ ਜਾ ਕੇ ਚੈੱਕ ਕਰ ਲਓ। ਔਰ ਜੇਕਰ ਤੁਹਾਡੇ ਕਿਸੇ ਦੋਸਤ, ਸਗੇ ਸੰਬੰਧੀ, ਰਿਸ਼ਤੇਦਾਰ ਨੇ gold loan ਲਿਆ ਹੋਇਆ ਵਾ ਤੇ ਉਸ ਨੂੰ ਇਹ ਵੀਡੀਓ ਟੈਗ ਕਰ ਦਿਓ ਔਰ ਉਸ ਨੂੰ ਦੱਸ ਦਿਓ ਕਿ ਭਾਈ, ਤੂੰ ਵੀ ਜਾ ਕੇ ਚੈੱਕ ਕਰ ਲੈ, ਕਿਤੇ ਤੇਰਾ ਸੋਨਾ ਵੀ ਨਾ ਲੁੱਟ ਗਿਆ ਹੋਵੇ। ਸੋ ਇਹ ਖਬਰ ਜਿਹੜੀ ਹੈ, ਸਿੱਧੀ ਸਿੱਧੀ ਆਮ ਲੋਕਾਂ ਦੇ ਨਾਲ ਜੁੜੀ ਹੋਈ ਖਬਰ ਹੈ, ਕਿਉਂਕਿ ਲੋਨ ਬੰਦਾ ਉਸੇ ਵੇਲੇ ਲੈਂਦਾ ਜਦੋਂ ਉਸ ਨੂੰ ਜ਼ਰੂਰਤ ਹੁੰਦੀ ਹੈ ਔਰ ਆਪਣੀ ਪੂੰਜੀ ਨੂੰ ਗਿਰਵੀ ਰੱਖ ਦਿੰਦਾ ਹੈ। ਔਰ ਜੇ ਗਿਰਵੀ ਰੱਖੀ ਹੋਈ ਪੂੰਜੀ ਲੁੱਟ ਜਾਵੇ, ਯਾਨੀ ਕਿ ਅਮਾਨਤ 'ਚ ਖਿਆਨਤ ਹੋ ਜਾਵੇ, ਤਾਂ ਫਿਰ ਕਿੰਨਾ ਦਰਦ ਹੁੰਦਾ ਹੈ, ਇਸ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ। ਫਿਲਹਾਲ ਤੁਸੀਂ ਆਪ ਹੀ ਦੇਖ ਲਵੋ ਜਲੰਧਰ ਦੀ ਇਹ ਘਟਨਾ।
ਸਰ, ਪਠਾਨਕੋਟ ਬਾਈਪਾਸ ਮਨਾਪੁਰਮ ਵਾਲੇ ਆ ਨਾ, ਇੱਥੇ ਮੈਂ ਆਪਣਾ ਗੋਲਡ ਜਮ੍ਹਾਂ ਕਰਵਾਇਆ ਸੀਗਾ 66 ਗ੍ਰਾਮ, ਅੱਜ ਤੋਂ 1.5 ਤੋਂ 2 ਸਾਲ ਪਹਿਲੇ। ਤੇ ਮੈਂ ਆਪਣਾ ਲੋਨ ਟਾਈਮ ਸਿਰ ਪੇ ਕਰ ਰਹੀ ਹਾਂ ਤੇ ਹੁਣ ਮੈਨੂੰ ਜਾ ਕੇ ਪਤਾ ਲੱਗਾ ਕਿ ਮੇਰਾ ਗੋਲਡ 24 ਗ੍ਰਾਮ ਵਿੱਚੋਂ ਮਿਸਿੰਗ ਆ।
ਪਤਾ ਕਿੱਦਾਂ ਲੱਗਾ?
ਨਹੀਂ, ਮੈਂ ਇੰਟਰਸਟ ਪੇ ਕਰਨ ਆਈ ਸੀ, ਲਾਗੇ ਕਸਟਮਰ ਰੌਲਾ ਪਾ ਰਿਹਾ ਸੀ। ਮੈਂ ਉਹਨਾਂ ਨੂੰ ਪੁੱਛਿਆ ਕਿ ਕੀ ਹੋਇਆ, ਅਤੇ ਉਹ ਕਹਿੰਦੇ ਆ ਕਿ ਇੱਥੇ ਗੋਲਡ ਚੋਰੀ ਹੋ ਗਿਆ ਵਾ। ਫਿਰ ਮੈਂ ਨੈਕਸਟ ਡੇ ਆਪਣਾ ਗੋਲਡ ਵੇਖਣ ਆਈ ਅਤੇ ਮੇਰਾ ਗੋਲਡ ਤਿੰਨ ਚਾਰ ਆਈਟਮ ਗੁੰਮ ਸੀਗੀਆਂ, ਤਿੰਨ ਮੇਰੀਆਂ ਰਿੰਗਾਂ, ਇੱਕ ਚੇਨ, ਇੱਕ ਏਅਰਿੰਗ ਸੀਗੇ ਮੇਰੇ। 24 ਗ੍ਰਾਮ ਗੋਲਡ ਮੇਰਾ ਗੁੰਮ ਆ, ਜਿਹੜਾ ਕਿ ਇਹ ਮੰਨ ਨਹੀਂ ਰਹੇ ਹੁਣ, ਜਿਹਦੀ ਕਿ ਇਹਨਾਂ ਦਾ ਇੰਪਲੋਈ ਨੇ ਸਲਿੱਪ ਮੇਰੇ ਕੋਲੋਂ ਲੈ ਕੇ ਰੀਨਿਊ ਕਹਿਣ ਦਾ ਕਰਕੇ ਸਲਿੱਪ ਲੈ ਲਈ ਸੀਗੀ ਅਤੇ ਉਹ ਮੇਰੇ ਕੋਲ ਕੋਈ ਪ੍ਰੂਫ ਨਹੀਂ ਰਿਹਾ। ਹੁਣ ਇਹ ਮੰਨ ਨਹੀਂ ਰਹੇ। ਬਾਕੀ ਜੋ ਮੇਰੇ ਕੋਲ ਐਵੀਡੈਂਸ ਆ, ਇਹ ਆ, ਅਤੇ ਇਹਦੇ ਵਿੱਚ ਮੇਰਾ ਨਾਮ ਬੋਲਦਾ ਹਰ ਇੱਕ ਕੰਪਲੇਂਟ ਦੇ ਵਿੱਚ।
ਇਹਦੇ 'ਚ ਪੂਰਾ ਲਿਖਿਆ ਹੋਇਆ ਜੀ?
ਹਾਂਜੀ।
ਜੋ ਵੀ ਸੀਗਾ। ਹੁਣ ਤੁਹਾਡੀ ਇਹਨਾਂ ਨਾਲ ਗੱਲ ਹੋਈ ਹੈ, ਕੀ ਕਹਿਣਾ ਉਹਨਾਂ ਦਾ?
ਇਹ ਮਤਲਬ ਥੋੜ੍ਹਾ ਟਾਈਮ ਦਾ, ਮਹੀਨੇ ਕੁ ਦਾ ਟਾਈਮ ਦੇ ਰਹੇ ਆ ਕਿ ਅਸੀਂ ਸੋਲਿਊਸ਼ਨ ਕਰ ਦਾਂਗੇ, ਤੁਹਾਡਾ ਗੋਲਡ ਵਾਪਸ ਮਿਲ ਜੇਗਾ।
ਤੇ ਹੁਣ ਪੁਲਿਸ ਵੀ ਮੌਕੇ ਤੇ ਬੁਲਾਈ ਕੀਤੀ ਗਈ?
ਹਾਂਜੀ, ਕਹਿੰਦੇ ਆ ਕਿ ਜੋ ਮਤਲਬ ਜਿਹਨੇ ਚੋਰੀ ਕੀਤੀ ਹੈ ਨਾ, ਅਤੇ ਉਹਦੇ 'ਤੇ FRI ਜਦੋਂ ਹੋ ਜਾਏਗੀ, ਉਦੋਂ ਤੁਹਾਡਾ ਸੋਲਿਊਸ਼ਨ ਹੋ ਕੇ ਤੁਹਾਨੂੰ ਤੁਹਾਡਾ ਗੋਲਡ ਵਾਪਸ ਦਿੱਤਾ ਜਾਏਗਾ।
ਕਸਟਮਰ ਦਾ ਗੋਲਡ ਰੀਪਲੇਸ ਕੀਤਾ ਹੋਇਆ।
ਰੀਪਲਸ ਮਤਲਬ?
ਰੀਪਲੇਸ ਮਤਲਬ ਨਿਊ ਨਿਊ ਕੀਤਾ ਹੋਇਆ। 66 ਗ੍ਰਾਮ ਦਾ ਲੋਨ ਬੰਦ ਕਰਾ ਕੇ ਇਹਨਾਂ ਨੇ 24 42 ਗ੍ਰਾਮ ਦਾ ਲੋਨ ਕੀਤਾ ਹੋਇਆ, ਠੀਕ ਹੈ।
ਰੀਨਿਊ ਹਾਂ। ਅੱਛਾ,
ਉਹਦੀ ਉਹਨਾਂ ਇੰਪਲਾਈ ਤੇ ਉਸਨੇ FIR ਦਿੱਤੀ ਪੰਜਾਂ ਦੇ।
ਕਿਉਂਕਿ ਸੀਗਾ ਤੇ ਉਹਦਾ 66 ਗ੍ਰਾਮ ਨਾ।
66 ਗ੍ਰਾਮ ਸੀਗਾ ਉਹਨਾਂ ਦਾ।
ਸਰ, ਉਹ ਆਡੀਟਰ ਦੀ ਉਹ ਹੈ, ਇਨਕੁਆਰੀ ਆ, ਉਹ ਵਿਜੀਲੈਂਸ ਬ੍ਰਾਂਚ ਦੀ ਆਡੀਟਰ ਇਨਕੁਆਰੀ ਕਰੂਗੀ। FIR ਪੰਜਾਂ ਇੰਪਲਾਈ ਤੇ ਹੋ ਚੁੱਕੀ ਹੈ, ਠੀਕ ਹੈ।
ਤਦ ਤੱਕ ਕਸਟਮਰ ਵਿਚਾਰਾ ਪਰੇਸ਼ਾਨ।
ਮੈਂ ਉਹੀ ਤਾਂ ਕਹਿ ਰਿਹਾ, ਤੁਹਾਡੇ ਵੱਲੋਂ FIR ਕਰਾਈ ਗਈ ਹੈ?
ਹਾਂ, ਬਿਲਕੁਲ ਸਰ, ਬਿਲਕੁਲ। ਪੰਜ
ਉਹੀ ਤਾਂ ਅਸੀਂ ਪੁੱਛਣਾ ਚਾਹੁੰਦੇ, ਕਦੋਂ ਕਰਾਈ ਗਈ ਤੁਹਾਡੇ ਵੱਲੋਂ FIR?
ਪਿਛਲੇ ਸਰ ਜੁਲਾਈ 'ਚ, 18 ਜੁਲਾਈ ਨੂੰ ਐਪਲੀਕੇਸ਼ਨ ਦਿੱਤੀ ਆਪਾਂ ਨੇ, 18 ਜੁਲਾਈ, ਠੀਕ ਹੈ, ਐਪਲੀਕੇਸ਼ਨ ਦਿੱਤੀ, ਉਹਦੀ ਇਨਕੁਆਰੀ ਹੋ ਰਹੀ ਹੈ।
ਯਾਰ ਇੱਕ ਮਿੰਟ,
ਇਨਕੁਆਰੀ ਤੋਂ ਬਾਅਦ ਜਿਹੜੀ ਸਰ ਪ੍ਰੋਸੈਸ ਹੋਊਗਾ ਮੈਡਮ, ਉਹ ਪ੍ਰੋਸੈਸ ਥਰੂ ਗੋਲਡ ਮਿਲ ਜੂਗਾ, ਪਰ ਕੰਪਨੀ ਪ੍ਰੋਸੈਸ ਦੇ ਥਰੂ ਚੱਲਣਾ ਪੈਣਾ ਸਰ।
ਤੁਹਾਡੇ ਵੱਲੋਂ FIR ਹੋਈ ਪਈ ਨਾ ਉਸ EMPLOYEE ਦੇ ਉੱਪਰ?
ਹਾਂ, ਬਿਲਕੁਲ।
ਕੀ ਨਾਮ ਹੈ EMPLOYEE ਦਾ ਉਹਦਾ?
ਉਹ FIR number ਮਿਲ ਸਕਦਾ ਸਾਨੂੰ?
ਸਰ, ਉਹ ਪੁਲਿਸ ਸਟੇਸ਼ਨ ਮਿਲ ਸਕਦਾ, ਆਪਣੇ ਕੋਲ ਨਹੀਂ ਹੈਗਾ।
ਕਿਹੜੇ ਕਿਹੜੇ ਥਾਣਾ ਇੱਥੇ, ਕਿਹੜਾ ਥਾਣਾ ਲੱਗਦਾ?
8 ਨੰਬਰ ਡਿਵੀਜ਼ਨ
8 ਆ?
8 ਨੰਬਰ ਪੈਂਦਾ।
ਐਪਲੀਕੇਸ਼ਨ ਦੀ ਫੋਟੋ ਕਾਪੀ ਤੋਂ ਲੈਣੀ ਤਾਂ ਉੱਥੋਂ ਮਿਲ ਸਕਦੀ ਹੈ, 8 ਨੰਬਰ ਡਿਵੀਜ਼ਨ ਤੋਂ।
8 ਨੰਬਰ ਦਾ ਨਾ?
ਹਾਂ, ਬਿਲਕੁਲ।
ਦੇ ਦਿਓ, ਐਪਲੀਕੇਸ਼ਨ ਦੇ ਦਿਓ ਸਾਨੂੰ।
ਨਹੀਂ, ਇੱਥੇ ਐਪਲੀਕੇਸ਼ਨ ਹੈਗੀ ਸਰ, ਉਹ ਸਬਮਿਟ ਕੀਤੀ ਹੋਈ ਆਪਾਂ ਨੇ, ਕਿਉਂਕਿ ਕੰਪਨੀ ਜਿਹੜਾ ਸਰ ਗੋਲਡ ਦੇਊਗੀ ਨਾ, ਕੰਪਨੀ ਕੋਈ ਵੀ ਗੋਲਡ ਦੇ ਰਹੀ ਹੈ, ਕੰਪਨੀ ਪ੍ਰੋਸੈਸ ਕੋਟੇਸ਼ਨ ਲਊਗੀ, ਪ੍ਰੋਪਰ ਸਾਰਾ ਕੁਝ ਪ੍ਰੋਸੈਸ ਥਰੂ ਗੋਲਡ ਦਊਗੀ।
ਕੁਛ ਵੀ ਪ੍ਰੂਫ ਨਹੀਂ ਹੈ।
ਹੁਣ ਇੱਦਾਂ ਮੇਰਾ ਸਰ ਗੁਰਪਿਆਰ ਹੈ।
ਤੁਹਾਡਾ ਸ਼ੁਭ ਨਾਮ ਕੀ ਹੈ? ਹਾਂਜੀ?
ਗੁਰਪਿਆਰ।
ਗੁਰਪਿਆਰ। ਕੀ ਹੋ ਤੁਸੀਂ ਐਜ਼ ਇੱਥੇ?
ਉਹ ਸਰ ਸੌਰੀ,
ਇੰਚਾਰਜ ਨੇ ਇੱਥੇ।
ਕਿਉਂਕਿ ਇੰਚਾਰਜ ਮੈਂ ਇੱਥੇ ਨਹੀਂ ਹੈਗਾ ਸਰ, ਮੈਂ ਤਾਂ ਸੰਗਰੂਰ ਦਾ, ਮੈਂ ਨਹੀਂ ਇੱਥੇ ਦਾ।
ਮਸਲਾ ਲੇਡੀਜ਼ ਹੈਗੀ ਕਰਮਜੀਤ ਕੌਰ, ਇਹਨਾਂ ਨੇ ਲੋਨ ਲਿਆ ਸੀਗਾ ਤੇ ਸੋਨਾ ਆਪਣਾ ਗੋਲਡ ਜਮ੍ਹਾਂ ਕਰਵਾਇਆ ਸੀਗਾ। ਉਹ ਜਿਹੜੇ ਪੁਰਾਣੇ ਮੁਲਾਜ਼ਮ ਜਿਹੜੇ ਪਹਿਲਾਂ ਕੰਮ ਕਰਦੇ ਸੀ ਇੱਥੇ, ਉਹਨਾਂ ਨੇ ਇਹਨਾਂ ਦਾ ਗੋਲਡ ਜਿਹੜਾ ਥੋੜ੍ਹਾ ਵਿੱਚੋਂ ਹੇਰਾ ਫੇਰੀ ਨਾਲ ਗਾਇਬ ਗੂਬ ਕਰ ਦਿੱਤਾ।
ਕਿੰਨਾ ਸੀਗਾ?
ਇਹਨਾਂ ਦਾ 66 ਗ੍ਰਾਮ ਸੀਗਾ।
ਇਹ ਕਿੰਨਾ ਸ਼ੋਅ ਕਰਦੇ ਪਏ?
ਇਹ ਇਹਨਾਂ 'ਚ 24 ਗ੍ਰਾਮ ਸੋਨਾ ਘੱਟ ਆ ਇਹਨਾਂ ਦਾ।
ਇਹਨਾਂ ਦੀ ਕਿਸ਼ਤਾਂ ਵਗੈਰਾ ਸਾਰੇ ਟਾਈਮ ਤੇ ਦਿੰਦੇ ਨੇ?
ਹਾਂਜੀ।
ਇਹਨਾਂ ਕਿਸ਼ਤ ਵਿਆਜ ਵਗੈਰਾ ਦਿੰਦੇ ਨੇ?
ਤੇ ਉਹ ਸਾਰੇ ਟਾਈਮ ਸਿਰ ਦੇ ਰਹੇ ਆ।
ਤੇ ਤੁਹਾਡੀ ਇਹਨਾਂ ਨਾਲ ਗੱਲ ਹੋਈ ਹੈ ਮਨੀਪੁਰਮ ਨੂੰ?
ਹਾਂ, ਨਾ ਹੋਈ ਗੱਲ। ਉਹ ਕਹਿੰਦੇ ਸਾਡੀ ਨਾ ਇਸ ਸੰਬੰਧ 'ਚ FIR ਦਰਜ ਹੋਣ ਤੋਂ ਬਾਅਦ ਇਹਨਾਂ ਦਾ ਜੋ ਨੁਕਸਾਨ ਆ ਪੂਰਾ ਕੀਤਾ ਜਾਏਗਾ।
FIR ਹੋਣ ਤੋਂ ਬਾਅਦ?
ਉਸ ਤੋਂ ਬਾਅਦ ਕੰਪਨੀ ਹੈਗੀ, ਉਹ ਕੰਪਨੀ FIR ਤੋਂ ਬਾਅਦ ਕਰੇਗੀ ਕੁਛ।
ਉੱਦਾਂ ਨਹੀਂ ਹੋਇਆ। ਘਟਣ ਦਾ ਸਰ ਕੀ ਕਾਰਨ ਸੀਗਾ ਕਿ ਜਿਹਨਾਂ ਕੋਲ ਘਟਣ ਦਾ ਕਾਰਨ ਕੀ ਸੀਗਾ ਕਿ ਇਹਦਾ ਸੋਨਾ ਘੱਟ ਗਿਆ?
ਹਾਂਜੀ। ਘਟਦਾ ਵਾ ਉਹ ਜਿਹੜੇ ਪਹਿਲਾਂ ਹੀ ਉਹ ਬੰਦੇ ਛੱਡ ਗਏ ਕੰਮ ਤੋਂ, ਉਹਨਾਂ ਨੇ ਹੇਰਾਫੇਰੀ ਕੀਤੀ ਸੀ ਫਿਰ ਚੋਰੀ ਚੋਰੀ ਕੀਤਾ ਉਹਨਾਂ ਨੇ।
ਹੁਣ ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਕਾਰਵਾਈ ਫਿਲਹਾਲ ਇਹਨਾਂ ਨੇ FIR ਤਾਂ ਗਿਆ, FIR ਤੋਂ ਬਾਅਦ ਹੀ, ਉਸ ਤੋਂ ਬਾਅਦ ਜੇ ਨਾ ਦੇਣਗੇ ਤੇ ਫਿਰ ਬਣਦੀ ਕਾਰਵਾਈ ਕੀਤੀ।
ਜਿਹੜੇ ਬੰਦੇ ਪਹਿਲੇ ਛੱਡ ਗਏ, ਉਹਨਾਂ ਕੋਲੋਂ ਹੇਰ ਫੇਰ ਹੋਇਆ ਤੇ ਉਹਨਾਂ ਦੇ ਨਾਲ ਕਾਰਵਾਈ ਕੀਤੀ ਜਾਵੇ।
ਉਹਨਾਂ ਦੇ, ਹਾਂ, ਉਹਨਾਂ ਦੇ ਬਾਈ ਨੇਮ ਉਹਨਾਂ ਦੇ ਦਰਖਾਸਤ ਉਹਨਾਂ ਦੇ ਗਈ ਹੈ, ਉਹ ਤੇ ਇਨਕੁਆਇਰੀ ਹੋ ਰਹੀ।